ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ 'ਚ ਆਪਾਂ ਚੌਦਾਂ ਤੋਂ ਲੈ ਕੇ ਵੀਹ ਅਪ੍ਰੈਲ ਦੀ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ ਵਿੱਚ ਮੀਂਹ ਕਣੀ ਦੇ ਸਾਰਨ, ਟੈਂਪਰੇਚਰ 'ਚ ਕਿੰਨਾ ਕੁ ਵਾਧਾ ਦੇਖਣ ਨੂੰ ਮਿਲੂਗਾ, ਕਿਹੜੇ ਭਾਗ ਸਾਫ਼ ਤੇ ਖੁਸ਼ਕ ਬਣੇ ਰਹਿਣਗੇ, ਕਿਸਾਨ ਵੀਰਾਂ ਲਈ ਕੀ ਅਪਡੇਟ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਦੇਖ ਸਕਦੇ ਹੋ ਚੌਦਾਂ ਅਪ੍ਰੈਲ ਪੰਜਾਬ ਦੇ ਸਵੇਰੇ ਨੌ ਵਜੇ ਦੀ ਤਸਵੀਰਾਂ ਹਨ। ਮੌਸਮ ਨੂੰ ਬਿਲਕੁਲ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲਿਆ। ਪੰਜਾਬ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬੱਦਲਵਾਈ ਨਹੀਂ ਦੇਖਣ ਨੂੰ ਮਿਲ ਰਹੀ। ਬਾਕੀ ਆਪਾਂ ਮੌਸਮ ਵਿਭਾਗ ਦੀ ਰਿਪੋਰਟਾਂ ਤੇ ਨਜ਼ਰ ਮਾਰੀਏ ਇੱਕ ਵਾਰੀ। ਹੁਣ ਤੁਸੀਂ ਮੌਸਮ ਵਿਭਾਗ ਦੀ ਰਿਪੋਰਟਾਂ ਦੇਖ ਸਕਦੇ ਹੋ, ਤੇਰਾਂ ਤਰੀਕ ਨਿਕਲ ਚੁੱਕੀ ਹੈ, ਚੌਦਾਂ ਤਰੀਕ ਹੈ। ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਹੋਇਆ ਹੈ। ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਅਠਾਰਾਂ ਉੱਨੀ ਨੂੰ ਹੋ ਸਕਦਾ ਆਪਣੇ ਪੰਜਾਬ ਉੱਤੇ ਸਿਸਟਮ ਜਿਹੜਾ ਤੁਹਾਨੂੰ ਆਪਾਂ ਵਾਹਵਾ ਚਿਰ ਦੀਆਂ ਰਿਪੋਰਟਾਂ ਦੇ ਅਨੁਸਾਰ ਦੱਸ ਰਹੇ ਹਾਂ ਕਿ ਇੱਕ ਸਿਸਟਮ ਪੰਜਾਬ 'ਚ ਆਊਗਾ, ਜਾਂ ਸਿਸਟਮ ਆਊਗਾ ਆਪਣੇ ਅਠਾਰਾਂ ਉੱਨੀ ਨੂੰ ਜਾਂ ਉੱਨੀ ਵੀਹ ਇੱਕੀ ਨੂੰ ਆਊਗਾ ਸਿਸਟਮ। ਉੱਨੀ ਵੀਹ ਇੱਕੀ ਨੂੰ ਜ਼ਿਆਦਾ ਆਸਾਰ ਹਨ ਕਿ ਸਿਸਟਮ ਆਵੇ, ਉੱਨੀ ਨੂੰ ਥੋੜ੍ਹੇ ਮੀਂਹ ਜ਼ਿਆਦਾ ਆਸਾਰ ਹਨ। ਬਾਕੀ ਆਪਣੇ ਹੀਟ ਵੇਵ ਦੇ ਅਲਰਟ ਜਾਰੀ ਹੋ ਚੁੱਕੇ ਹਨ। ਸੋਲਾਂ ਤਰੀਕ ਤੱਕ ਆਪਣੇ ਮੌਸਮ ਟੈਂਪਰੇਚਰ ਆਪਾਂ ਨੂੰ ਸਟੇਬਲ ਹੀ ਦੇਖਣ ਨੂੰ ਮਿਲੂਗਾ। ਸੋਲਾਂ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਤਾਈਂ ਆਪਾਂ ਨੂੰ ਹੀਟ ਵੇਵ ਦੇ ਅਲਰਟ ਜਾਰੀ ਦੇਖਣ ਨੂੰ ਮਿਲੇ ਹਨ। ਉੱਨੀ ਵੀਹ ਨੂੰ ਕਿਉਂਕਿ ਸਿਸਟਮ ਲੱਗ ਜੂਗਾ, ਜਿਸ ਨਾਲ ਆਪਣੇ ਪੰਜਾਬ 'ਚ ਪੰਜਾਹ ਸੱਠ ਜਾਂ ਸੱਠ ਸੱਤਰ ਪਰਸੈਂਟ ਇਲਾਕੇ ਹਾਲੇ ਤੱਕ ਦੀਆਂ ਰਿਪੋਰਟਾਂ ਦੇ ਅਨੁਸਾਰ ਕਵਰ ਹੋ ਸਕਦੇ ਹਨ। ਬਾਕੀ ਜਦੋਂ ਜਦੋਂ ਦਿਨ ਨੇੜੇ ਆਉਂਦੇ ਜਾਣਗੇ, ਤੁਹਾਨੂੰ ਰਿਪੋਰਟਾਂ ਦੱਸਦੇ ਜਾਵਾਂਗੇ। ਕਿਸਾਨ ਲਈ ਇਸ ਨਾਲ ਕੋਈ ਖਤਰੇ ਵਾਲੀ ਗੱਲ ਹੈ ਕਿ ਨਹੀਂ, ਉਹ ਵੀ ਤੁਹਾਨੂੰ ਦੱਸ ਦੇਵਾਂਗੇ। ਥੋੜ੍ਹੀ ਬਹੁਤੀ ਇਲਾਕਿਆਂ 'ਚ ਕੋਈ ਗੜੇਮਾਰੀ ਹੋ ਵੀ ਸਕਦੀ ਹੈ, ਇਨਕਾਰ ਨਹੀਂ ਕਰ ਸਕਦੇ। ਬਾਕੀ ਆਪਣੇ ਸਿਸਟਮ ਜਦੋਂ ਥੋੜ੍ਹਾ ਨੇੜੇ ਆ ਗਿਆ, ਦੋ ਤਿੰਨ ਦਿਨ ਪਹਿਲਾਂ ਤੁਹਾਨੂੰ ਆਪਾਂ ਦੱਸ ਦੇਵਾਂਗੇ ਕਿ ਕਿਸਾਨ ਵੀਰਾਂ ਲਈ ਕੀ ਅਪਡੇਟ ਹੈ, ਗੜੇਮਾਰੀ ਅਸਾਰ ਹੈ ਕਿ ਨਹੀਂ ਹੈ। ਬਾਕੀ ਜਿਹੜਾ ਪਿਛਲਾ ਸਿਸਟਮ ਲੰਘਿਆ, ਉਸ ਨਾਲ ਆਪਣੇ ਕਾਫੀ ਪੰਜਾਬ ਦੇ ਮਾਲਵੇ ਦੇ ਭਾਗਾਂ ਵਿੱਚ ਕਾਫੀ ਗੜੇਮਾਰੀ ਦੇਖਣ ਨੂੰ ਮਿਲੀ ਤੇ ਹਰਿਆਣੇ ਵਿੱਚ ਵੀ। ਬਾਕੀ ਆਪਾਂ ਗੱਲ ਕਰ ਲਈਏ ਕੁੱਲ ਮਿਲਾ ਕੇ, ਅੱਜ ਚੌਦਾਂ ਤਰੀਕ ਹੈ, ਚੌਦਾਂ ਤੋਂ ਲੈ ਕੇ ਆਪਣੇ ਸੋਲਾਂ ਤਰੀਕ ਦੀ ਮੌਸਮ ਠੀਕ ਠਾਕ ਬਣਿਆ ਰਹੇਗਾ। ਸੋਲਾਂ ਤਰੀਕ ਤੋਂ ਆਪਣੇ ਅਠਾਰਾਂ ਤਰੀਕ ਆਪਣੇ ਹੀਟ ਵੇਵ ਅਲਰਟ ਜਾਰੀ ਹੋ ਚੁੱਕੇ ਨੇ। ਆਪਣੇ ਟੈਂਪਰੇਚਰ ਚਾਲੀ ਡਿਗਰੀ ਨੂੰ ਵੀ ਟੱਚ ਕਰ ਜੂਗਾ ਆਪਣੇ ਸੋਲਾਂ ਤੋਂ ਲੈ ਕੇ ਆਪਣੇ ਅਠਾਰਾਂ ਦੇ ਵਿੱਚ ਵਿੱਚ। ਸੋਲਾਂ ਤੋਂ ਆਪਣੇ ਟੈਂਪਰੇਚਰ ਠੀਕ ਠਾਕ ਦੇਖਣ ਨੂੰ ਮਿਲੂਗਾ। ਰਾਤ ਦੇ ਟੈਂਪਰੇਚਰ ਆਪਣੇ ਪੱਚੀ ਡਿਗਰੀ ਵੀ ਟੱਚ ਕਰ ਜਾਣਗੇ ਸਤਾਰਾਂ ਅਠਾਰਾਂ ਨੂੰ, ਤੇ ਦਿਨ ਦੇ ਚਾਲੀ ਡਿਗਰੀ। ਉਹ ਤੋਂ ਬਾਅਦ ਟੈਂਪਰੇਚਰ ਨੂੰ ਫੇਰ ਘਟਣਾ ਸ਼ੁਰੂ ਹੋ ਜਾਊਗਾ, ਫੇਰ ਆਪਣੇ ਪੈਂਤੀ ਛੱਤੀ ਡਿਗਰੀ ਆ ਜਾਊਗਾ ਤੇ ਰਾਤ ਦਾ ਇੱਕੀ ਡਿਗਰੀ ਆ ਜਾਊਗਾ, ਕਿਉਂਕਿ ਇਹ ਸਿਸਟਮ ਲੱਗਣ ਤੋਂ ਬਾਅਦ ਆ। ਬਾਕੀ ਆਪਾਂ ਕੁੱਲ ਮਿਲਾ ਕਰਕੇ ਚੌਦਾਂ ਤੋਂ ਲੈ ਕੇ ਅਠਾਰਾਂ ਤਰੀਕ ਦੀ ਪੰਜਾਬ ਦਾ ਮੌਸਮ ਠੀਕ ਠਾਕ ਦੇਖਣ ਨੂੰ ਮਿਲੂਗਾ। ਆਪਣੇ ਸਤਾਰਾਂ ਅਠਾਰਾਂ ਇੱਕ ਹਲਕੀ ਜਿਹੀ ਬੱਦਲਵਾਈ ਪੰਜਾਬ ਦੇ ਉੱਤੋਂ ਦੀ ਕਵਰ ਹੋ ਸਕਦੀ ਹੈ, ਉੱਤੋਂ ਦੀ ਗੁਜ਼ਰ ਸਕਦੀ, ਜਿਸ ਨਾਲ ਵੀ ਕੋਈ ਵੀ ਮੀਂਹ ਕਣੀ ਦੇ ਅਸਰ ਨਹੀਂ ਹਨ। ਬਾਕੀ ਮੈਨੂੰ ਪੂਰਾ ਦੇਖਣ ਨੂੰ ਮਿਲੂਗਾ ਆਪਣੇ ਵੀਹ ਇੱਕੀ ਤਰੀਕ ਤਾਈਂ ਪੂਰੇ ਦੇ ਪੂਰੇ ਆਸਾਰ ਹਨ। ਪੂਰਾ ਆਪਣੇ ਦਿਨੇ ਹਲਕੀ ਰਫਤਾਰ ਤੇ ਦੇਖਣ ਨੂੰ ਮਿਲੂਗਾ, ਜ਼ਿਆਦਾ ਰਫਤਾਰ ਤੇ ਨਹੀਂ। ਬਾਕੀ ਅੱਜ ਦੀ ਵਿੱਚ ਨਹੀਂ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਲਿਓ। ਕੋਈ ਵੀ ਨਵੀਂ ਰਿਪੋਰਟ ਆਉਂਦੀ ਹੈ ਮੌਸਮ ਵਿਭਾਗ ਵੱਲੋਂ, ਮੀਂਹ ਕਣੀ ਅਸਾਰ ਬਣਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਦੱਸ ਦੇਵਾਂਗੇ। ਬਾਕੀ ਉੱਨੀ ਵੀਹ ਨੂੰ ਜ਼ਿਆਦਾ ਸਿਸਟਮ ਲੱਗਣ ਦੇ ਆਸਾਰ ਹਨ। ਬਾਕੀ ਅੱਜ ਦੇ ਵਿੱਚ ਨਹੀਂ, ਧੰਨਵਾਦ।